ਤਾਂ ਬਾਲੇ ਆਖਿਆ, ਸੁਣ ਨਾਨਕ ਜੀ, ਮੈਂ ਕੁਝ ਰੁਪਏ ਖਾਏ ਨਹੀਂ ਲੀਤੇ, ਤੁਸਾਂ ਮੰਗੇ ਸੋ ਮੈਂ ਤੁਹਾਨੂੰ ਕੱਢ ਦਿੱਤੇ ਹੈਸਨ। ਤਾਂ ਗੁਰੂ ਨਾਨਕ ਜੀ ਕਹਿਆ, ਭਾਈ ਬਾਲਾ, ਅਸੀਂ ਭੁੱਲੇ ਕਿਉਂ? ਤਾਂ ਬਾਲੇ ਆਖਿਆ, ਹੇ ਨਾਨਕ ਜੀ, ਤੂੰ ਜਾਣ ਕੇ ਭੁੱਲਾ ਹੈ। ਤਾਂ ਤੂੰ ਜਾਣ ਕੇ ਨਹੀਂ ਭੁੱਲਾ, ਤਾਂ ਤੂੰ ਜਾਣ ਐਸੇ ਅੱਲ੍ਹੜ ਤੁਸੀਂ ਹੋ, ਤੈਸਾ ਅੱਲ੍ਹੜ ਮੈਂ ਹਾਂ। ਅੱਗੇ ਕਾਲੂ ਜਾਣੇ ਜਾਂ ਤੁਸੀਂ ਜਾਣੋ। ਐਸੇ ਬਾਤਾਂ ਕਰਦੇ ਕਰਦੇ ਤਲਵੰਡੀ ਕੇ ਨਿਕਟ ਪਹੁੰਚੇ ਤਾਂ ਨਾਨਕ ਜੀ ਡਰਦੇ ਪਿਤਾ ਪਾਸੋਂ ਗਾਂਵ ਮੇਂ ਨਾ ਵੜੇ। ਇੱਕ ਤਲਾਅ ਸੀ ਪਾਣੀ ਉਸਮੇਂ ਨਹੀਂ ਥਾ, ਵਹਾਂ ਬੈਠੇ ਰਹੇ। ਅਰ ਬਾਲਾ ਆਪਣੇ ਘਰ ਆਏ ਵੜਿਆ ਤੇ ਗੁਰੂ ਨਾਨਕ ਜੀ ਘਰ ਗਏ ਹੀ ਨਹੀਂ, ਬਾਹਰ ਹੀ ਰਹੇ। ਤਾਂ ਕਾਲੂ ਨੂੰ ਖਬਰ ਹੋਈ ਸੋ ਬਾਲਾ ਆਪਣੇ ਘਰ ਆਏ ਵੜਿਆ ਹੈ ਤੇ ਨਾਨਕ ਜੀ ਨਹੀਂ ਆਇਆ। ਤਾਂ ਕਾਲੂ ਨੇ ਨਫਰ ਭੇਜ ਕੇ ਬਾਲੇ ਨੂੰ ਬੁਲਾਇਆ। ਤਾਂ ਬਾਲਾ ਕਲੂ ਜੀ ਦਾ ਫੁਰਮਾਨ ਸੁਣਕਰ ਘਰ ਥੀਂ ਆਇਆ। ਜਬ ਪਾਸ ਗਿਆ ਤਾਂ ਕਾਲੂ ਨੇ ਪੁੱਛਿਆ, ਆਵੋ ਬਾਲਾ, ਨਾਨਕ ਜੀ ਕਿੱਥੇ ਹੈ ਅਤੇ ਰੁਪਏ ਕਿੱਥੇ ਹੈ ਨੀ ਅਤੇ ਕਿਤੇ ਰੁੱਸ ਰਿਹਾ ਹੈ, ਆਕੇ ਵਪਾਰ ਵਿੱਚ ਲੱਗ ਰਿਹਾ ਹੈ? ਤਾਂ ਬਾਲੇ ਨੇ ਬੈਠ ਕਰ ਆਖਿਆ, ਹੇ ਮਹਿਤਾ ਜੀ, ਨਾਨਕ ਜੀ ਬਾਰਾਂ ਕੋਹ ਪੈਂਡਾ ਜਦ ਗਏ ਤਾਂ ਇੱਕ ਬਨ ਆਇਆ, ਇੱਕ ਸੰਤ ਮੰਡਲੀ ਵਹਾਂ ਉਤਰੀ ਹੋਈ ਥੀ। ਤਿਨਾਂ ਨੂੰ ਦੇਖ ਕੇ ਜਾਂਦਿਆਂ ਜਾਂਦਿਆਂ ਖੜੇ ਹੋਏ ਗਏ ਅਤੇ ਰੁਪਏ ਮੈਥੋਂ ਲੈ ਕੇ ਉਹਨਾਂ ਫਕੀਰਾਂ ਨੂੰ ਖਵਾਏ ਦਿੱਤੇ ਹਨ। ਤਾਂ ਕਾਲੂ ਨੇ ਆਖਿਆ, ਅਰੇ ਬਾਲਾ, ਮੈਂ ਜੋ ਤੈਨੂੰ ਨਾਨਕ ਦੇ ਨਾਲ ਭੇਜਿਆ ਸੋ ਇਸੇ ਵਾਸਤੇ ਭੇਜਿਆ ਸੀ ਜੋ ਰੁਪਏ ਫਕੀਰਾਂ ਕੋ ਖਵਾਏ ਆਵੇ। ਤਾਂ ਬਾਲੇ ਨੇ ਆਖਿਆ, ਹੇ ਮਹਿਤਾ ਜੀ, ਤੈਂ ਜੋ ਨਾਨਕ ਨੂੰ ਖਰਾ ਸੌਦਾ ਕਰਨ ਵਾਸਤੇ ਆਖਿਆ ਸੀ ਜੋ ਤੂੰ ਖਰਾ ਸੌਦਾ ਕਰੀਂ, ਸੋ ਨਾਨਕ ਜੀ ਨੇ ਖਰਾ ਸੌਦਾ ਕੀਤਾ ਹੈ, ਭਾਵੇਂ ਕੂਕ ਭਾਵੇਂ ਨਹੀਂ ਕੂਕ। ਤਾਂ ਕਾਲੂ ਆਖਿਆ, ਹੇ ਬਾਲਾ, ਤੂੰ ਮੈਨੂੰ ਦੱਸ ਤਾਂ ਸਹੀ ਜੋ ਨਾਨਕ ਹੁਣ ਕਿੱਥੇ ਹੈ? ਤਾਂ ਭਾਈ ਬਾਲਾ ਅਤੇ ਕਾਲੂ ਨਾਨਕ ਜੀ ਨੂੰ ਢੂੰਡਣ ਵਾਸਤੇ ਚੱਲੇ ਅਤੇ ਮਾਤਾ ਤ੍ਰਿਪਤਾ ਜੀ ਸੁਣਕਰ ਵੱਡੀ ਸ਼ੋਕਾਤਰ ਹੋਏ ਕਰ ਪਛਤਾਵਣੇ ਲੱਗੀ ਅਤੇ ਨਾਨਕ ਜੀ ਦੇ ਢੂੰਡਣ ਵਾਸਤੇ ਹੋਰ ਨਫਰਾਂ ਨੂੰ ਦੌੜਾਇਆ ਅਤੇ ਨਾਨਕੀ ਜੀ ਨੂੰ ਭੇਜਿਆ ਅਰ ਕਹਿਆ, ਹੇ ਬੀਬੀ, ਤੇਰਾ ਪਿਤਾ ਕੋ ਵੱਡਾ ਕ੍ਰੋਧ ਹੋਏ ਰਿਹਾ ਹੈ, ਦੇਖ ਕਿਤੇ ਨਾਨਕ ਜੀ ਕੋ ਕੁਛ ਦੁੱਖ ਨਾ ਦੇਵੇ। ਤਾਂ ਅੱਗੇ ਕਾਲੂ ਤੇ ਭਾਈ ਬਾਲਾ ਚਲੇ ਜਾਂਦੇ ਸੇ। ਤਲਵੰਡੀ ਦੇ ਬਾਹਰ ਜਹਾਂ ਸ੍ਰੀ ਗੁਰੂ ਨਾਨਕ ਜੀ ਬੈਠੇ ਥੇ, ਕਾਲੂ ਨੂੰ ਨਾਲ ਲੈ ਕੇ ਜਾਏ ਵਿਖਾਇਆ। ਤਾਂ ਕਾਲੂ ਨੂੰ ਜਾਏ ਕਰ ਦੇਖਿਆ, ਬੜਾ ਕ੍ਰੋਧ ਆਇਆ, ਪਕੜ ਲੀਤਾ ਤੇ ਪੁੱਛਿਆ, ਆਵੋ ਨਾਨਕ, ਵੀਹ ਰੁਪਏ ਜੋ ਤੈਨੂੰ ਦਿੱਤੇ ਸਨ ਸੋ ਕਿੱਥੇ ਹੈ ਨੀ? ਤਾਂ ਗੁਰੂ ਨਾਨਕ ਜੀ ਨੂੰ ਦੋਏ ਤਮਾਚੇ ਸੱਜੇ ਹੱਥ ਦੇ ਖੱਬੀ ਗੱਲ੍ਹ ਉੱਪਰ ਮਾਰੇ ਤੇ ਸੱਜੀ ਗੱਲ੍ਹ ਤੇ ਦੋ ਤਮਾਚੇ ਖੱਬੇ ਹੱਥ ਤੇ ਮਾਰੇ।
ਇਤਨੇ ਨੂੰ ਬੀਬੀ ਨਾਨਕੀ ਜੀ ਪਹੁੰਚੀ ਤੇ ਪਿਤਾ ਦੇ ਅੱਗੇ ਮੱਥਾ ਟੇਕਿਆ ਤੇ ਮੁਖ ਤੇ ਕਿਹਾ, ਹੇ ਪਿਤਾ ਜੀ, ਅਬ ਬਖਸ਼ੀਏ। ਨਾਨਕ ਦੀਆਂ ਗੱਲ੍ਹਾਂ ਤੇ ਨੀਲ ਪੈ ਗਏ, ਪਰ ਗੁਰੂ ਨਾਨਕ ਜੀ ਬੋਲਿਆ ਨਹੀਂ। ਨੇਤਰਾਂ ਤੋਂ ਜਲ ਵਗਿਆ ਜਾਵੇ। ਤਾਂ ਇੱਕ ਆਦਮੀ ਨੇ ਰਾਏ ਬੁਲਾਰ ਨੂੰ ਜਾ ਕਿਹਾ, ਹੇ ਰਾਏ ਜੀ, ਕਾਲੂ ਪਟਵਾਰੀ ਨੇ ਪੁੱਤਰ ਨੂੰ ਡਾਢੀ ਮਾਰ ਮਾਰੀ ਹੈ ਤੇ ਨਾਨਕੀ ਨੇ ਮੱਥਾ ਟੇਕ ਕੇ ਛੁਡਾਇਆ ਹੈ। ਇਹ ਸੁਣ ਰਾਏ ਨੇ ਆਦਮੀ ਭੇਜ ਕੇ ਮਹਿਤੇ ਕਾਲੂ ਨੂੰ ਸੱਦਿਆ। ਤਾਂ ਆਦਮੀ ਆ ਕੇ ਕਿਹਾ, ਹੇ ਕਾਲੂ, ਰਾਏ ਬੁਲਾਂਦਾ ਹੈ ਤੇ ਗੁਰੂ ਨਾਨਕ ਨੂੰ ਵੀ ਨਾਲ ਲੈ। ਤਾਂ ਅੱਗੋਂ ਕਹਿਆ, ਸੁਣ ਭਾਈ, ਮੈਂ ਕਿਆ ਕਰਾਂ, ਇਸ ਪੁੱਤਰ ਨੇ ਮੈਨੂੰ ਚੌੜ ਕੱਢ ਛੱਡਿਆ, ਪੱਟ ਛੱਡਿਆ ਸੂ। ਤਾਂ ਰਾਏ ਦੇ ਆਦਮੀ ਕਿਹਾ, ਕਾਲੂ ਉੱਥੇ ਤਾਂ ਚੱਲ। ਤਾਂ ਬਾਬਾ ਨਾਨਕ ਜੀ ਤੇ ਕਾਲੂ ਰਾਏ ਬੁਲਾਰ ਦੇ ਪਾਸ ਪਹੁੰਚੇ। ਤਾਂ ਰਾਏ ਬੁਲਾਰ ਦੇਖਦਿਆਂ ਹੀ ਗੁਰੂ ਨਾਨਕ ਜੀ ਤੇ ਕਾਲੂ ਨੂੰ ਬੈਰਾਗ ਛੁੱਟ ਗਿਆ। ਤੇ ਨਾਨਕ ਜੀ ਨੂੰ ਰਾਏ ਨੇ ਬਗਲ ਵਿੱਚ ਲਿੱਤਾ ਤੇ ਮੱਥਾ ਚੁੰਮਿਓਸ ਤੇ ਕਾਲੂ ਨੂੰ ਦੇਖ ਕੇ ਬੜਾ ਕ੍ਰੋਧ ਵਿੱਚ ਆਇਆ ਤੇ ਕਹਿਓਸ, ਸੁਣ ਕਾਲੂ, ਮੈਂ ਤੈਨੂੰ ਕਿਹਾ ਸੀ ਜੋ ਤੂੰ ਨਾਨਕ ਜੀ ਨੂੰ ਬੁਰਾ ਨਾ ਬੋਲੀਂ ਤੇ ਤੂੰ ਨਾਨਕ ਜੀ ਨੂੰ ਅਜਿਹੀ ਮਾਰ ਮਾਰੀ ਹੈ, ਦੇਖ ਕੇ ਲੋਕ ਤਰਾਸ ਤਰਾਸ ਕਰਦੇ ਤੇ ਦੁਖੀ ਹੁੰਦੇ ਹਨ। ਸੁਣ ਕਾਲੂ, ਨਾ ਤੈਨੂੰ ਮੇਰੇ ਕਹੇ ਦਾ ਡਰ ਹੈ ਤੇ ਨਾ ਪਰਮੇਸ਼ਰ ਦਾ, ਨਾ ਤੈਨੂੰ ਪੁੱਤਰ ਦਾ ਮੋਹ ਹੋਇਆ ਜੋ ਮੇਰੇ ਘਰ ਇੱਕੋ ਪੁੱਤਰ ਹੈ। ਕਾਲੂ, ਤੂੰ ਵੱਡਾ ਰਾਖਸ਼ ਹੈ, ਤੇਰੇ ਘਰ ਦੇ ਲਾਇਕ ਗੁਰੂ ਨਾਨਕ ਨਹੀਂ। ਮੈਂ ਕਿਆ ਕਰਾਂ ਜੇ ਇਸ ਨੂੰ ਮੈਂ ਆਪਣੇ ਘਰ ਵਿੱਚ ਰੱਖ ਸਕਦਾ? ਤੂੰ ਇਸ ਦੀ ਅਵਗਿਆ ਜਿਤਨੀ ਕਰਦਾ ਹੈ ਸੋ ਅੱਛੀ ਨਹੀਂ ਕਰਦਾ। ਇਸ ਨੂੰ ਜਿਤਨਾ ਤਰਾਸ ਦਿੰਦਾ ਹੈ ਬਹੁਤ ਬੁਰਾ ਕਰਦਾ ਹੈ। ਇਹ ਸਾਰੇ ਦੋਸ਼ ਮੈਨੂੰ ਲੱਗਦੇ ਹਨ। ਇਹ ਕਲਾ ਵਾਲਾ ਲੋਕ ਹੈ, ਪਰਮੇਸ਼ਰ ਦਾ ਵਲੀ ਹੈ। ਰਾਏ ਦੀ ਅੱਖੀਆਂ ਤੇ ਜਲ ਟੁਰਿਆ ਜਾਵੇ ਤੇ ਬੈਰਾਗ ਥੰਮੀਏ ਨਹੀਂ। ਬਾਬਾ ਜੀ ਦੇ ਮੋਹ ਕਰਕੇ ਕੰਠ ਰਾਏ ਦਾ ਗਦ-ਗਦ ਹੋ ਗਿਆ ਅਤੇ ਕਾਲੂ ਦੇ ਸਖਤ ਸੁਭਾਵ ਕਰਕੇ ਰਾਏ ਦਾ ਤਨ ਕਠੋਰ ਕਰਕੇ ਥਰ-ਥਰ ਕੰਬਦਾ ਹੈ। ਤੇ ਕਿਹਾ, ਸੁਣ ਕਾਲੂ, ਅੱਜ ਤੀਕਰ ਮੈਂ ਤੈਨੂੰ ਕਦੀ ਖੋਟਾ ਬਚਨ ਨਹੀਂ ਕਿਹਾ ਤੇ ਅੱਜ ਮੈਂ ਤੈਨੂੰ ਆਖਦਾ ਹਾਂ, ਸੁਣ ਤੂੰ ਕੀ ਕੰਮ ਕੀਤਾ? ਨਾਨਕ ਨੂੰ ਐਸੀ ਮਾਰ ਮਾਰਨੀ ਆਹੀ ਜੋ ਉਸਦੇ ਮੂੰਹ ਤੇ ਐਸੇ ਦਾਗ ਪਾ ਦਿੱਤੇ ਨੀ ਤੂੰ ਵੱਡਾ ਜਲਾਦ ਹੈ, ਵੱਡਾ ਕਠੋਰ ਹੈ। ਤਾਂ ਕਾਲੂ ਡਰ ਕੇ ਆਖਣ ਲੱਗਾ, ਰਾਏ ਜੀ, ਮੈਂ ਕਿਆ ਕਰਾਂ? ਤੁਸੀਂ ਜਦ ਕਦ ਮੇਰੇ ਨਾਲ ਲੜਦੇ ਹੋ, ਮੈਂ ਇਸ ਨੂੰ ਬਥੇਰਾ ਸਿਖਾ ਸਮਝਾ ਰਿਹਾ ਹਾਂ ਕਿ ਨਾਨਕ, ਤੂੰ ਮੇਰੇ ਘਰ ਇੱਕੋ ਇੱਕ ਪੁੱਤਰ ਹੈ, ਸਿਆਣਾ ਹੋ। ਮੈਂ ਵੀਹ ਰੁਪਏ ਇਸ ਨੂੰ ਦਿੱਤੇ ਤੇ ਨਫਰ ਇਸ ਨਾਲ ਬਾਲਾ ਦਿੱਤਾ। ਸੋ ਬਾਲਾ ਆਖਣ ਲੱਗਾ, ਮਹਿਤਾ ਜੀ, ਨਾਨਕ ਜਾਂਦਿਆਂ ਹੀ ਰੁਪਏ ਫਕੀਰਾਂ ਨੂੰ ਦੇ ਦਿੱਤੇ। ਸੋ ਜਿਸ ਦਿਨ ਦਾ ਇਹ ਜਨਮਿਆ ਹੈ ਤੇ ਹੋਸ਼ ਸੰਭਾਲੀ, ਕਈ ਵਾਰੀ ਇਸ ਘਰ ਉਜਾੜਿਆ ਹੈ। ਫੇਰ ਰੁਪਏ ਤਾਂ ਦਿੱਤੇ। ਬਾਹਰ ਜੰਗਲ ਵਿੱਚ ਜਿੱਥੇ ਪਾਣੀ ਵੀ ਨਹੀਂ ਮਿਲਦਾ, ਉੱਥੇ ਲੁਕ ਬੈਠਾ। ਬਾਲੇ ਘਰ ਆਏ ਨੂੰ ਪੁੱਛਿਆ ਤਾਂ ਇਸ ਨੇ ਦੱਸਿਆ ਹੈ। ਇਹ ਸੁਣ ਕੇ ਰਾਏ ਬੁਲਾਰ ਨੇ ਬਾਲੇ ਨੂੰ ਸੱਦ ਪੁੱਛਿਆ। ਸਭ ਹਕੀਕਤ ਜਿਉਂ ਬੀਤੀ ਸੀ ਰਾਏ ਕੋ ਸੁਣਾਈ ਤਾਂ ਰਾਏ ਕਾਲੂ ਨੂੰ ਕਿਹਾ, ਸੁਣ ਕਾਲੂ, ਤੇਰੀ ਪ੍ਰਾਰਬਧ ਖੋਟੀ ਹੈ। ਤੂੰ ਇਸ ਨਾਨਕ ਦੀ ਕਦਰ ਨਹੀਂ ਕਰਦਾ। ਜਿਉਂ ਕਿਸੇ ਪਾਸ ਪਾਰਸ ਹੋਵੇ ਤੇ ਉਹ ਪੱਥਰ ਜਾਣ ਕੇ ਸੁੱਟ ਦੇਵੇ ਤੇ ਕੌਡੀਆਂ ਦੇ ਮਗਰ ਫਿਰੇ, ਜਿੱਦਾਂ ਕਿਸੇ ਅਣਜਾਣ ਨੂੰ ਜਵਾਹਰ ਮਿਲੇ, ਉਹ ਉਸਦੀ ਸਾਰ ਨਹੀਂ ਜਾਣਦਾ। ਇਸੀ ਤੇ ਕੰਗਾਲ ਹੈ ਤੇ ਮੈਂ ਕਿਆ ਕਰਾਂ? ਮੇਰਾ ਤਨ ਮੁਸਲਮਾਨ ਹੈ, ਇਹ ਹਿੰਦੂ ਹੈ। ਇਸ ਅਯੋਗਤਾ ਕਰਕੇ ਮੈਂ ਕੁਝ ਨਹੀਂ ਕਰ ਸਕਦਾ। ਤੇ ਕਾਲੂ, ਤੈਨੂੰ ਧਨ ਦੀ ਤ੍ਰਿਸ਼ਨਾ ਹੈ, ਜੋ ਇਹਨਾਂ ਦੇ ਸਰੀਰ ਦਾ ਖਰਚ ਹੈ, ਤੂੰ ਮੇਰੇ ਘਰ ਤੇ ਲੈ ਲਿਆ ਕਰ। ਇਤਨਾ ਕਹਿ ਕਰ ਰਾਏ ਬੁਲਾਰ ਦਾ ਨੌਕਰ, ਜਿਸ ਦਾ ਨਾਮ ਉਮੈਦਾ ਹੈ ਸੀ, ਤਿਸ ਨੂੰ ਰਾਏ ਨੇ ਆਖਿਆ, ਜਾਵੋ ਉਮੈਦਾ, ਤੂੰ ਮੇਰੇ ਘਰ ਤੋਂ ਵੀਹ ਰੁਪਏ ਕਾਲੂ ਨੂੰ ਲਿਆ ਦੇ। ਤਾਂ ਉਹ ਉਮੈਦਾ ਰਾਏ ਬੁਲਾਰ ਦੀ ਰਾਣੀ, ਜਿਸ ਦੀ ਜ਼ਾਤ ਖੋਖਰਾਂ ਸੀ, ਤਿਸ ਪਾਸੋਂ ਰੁਪਏ ਵੀਹ ਜਾਏ ਮੰਗੇ। ਰਾਣੀ ਖੋਖਰਾਂ ਰੁਪਏ ਦਿੱਤੇ, ਨੌਕਰ ਨੇ ਲੈ ਆਂਦੇ, ਕਾਲੂ ਦੇ ਹੱਥ ਦਿੱਤੇ। ਕਾਲੂ ਲਏ ਨਹੀਂ ਤੇ ਰਾਏ ਮੋੜੇ ਨਹੀਂ। ਰਾਏ ਬੁਲਾਰ ਨੇ ਕਿਹਾ, ਮੈਂ ਕਿਆ ਕਰਾਂ ਜੋ ਮੇਰੇ ਘਰ ਗੁਰੂ ਨਾਨਕ ਜੀ ਰਹਿ ਨਹੀਂ ਸਕਦਾ, ਨਹੀਂ ਤਾਂ ਮੈਂ ਆਪਣੇ ਘਰ ਹੀ ਰੱਖਾਂ ਤੇ ਹੁਣ ਤੇਰੇ ਘਰ ਰੱਖਦੇ ਹਾਂ। ਅੱਜ ਕੱਲ੍ਹ ਕਿਥਾਉਂ ਅਸੀਂ ਨਾਨਕ ਜੀ ਨੂੰ ਸੌਂਪ ਦਿੰਦੇ ਆਹੇ ਤਾਂ ਕਾਲੂ ਰੁਪਏ ਲਵੇ ਨਹੀਂ। ਅਤੇ ਕਾਲੂ ਕਹੇ, ਰਾਏ ਜੀ, ਇਹ ਰੁਪਏ ਕਿਸ ਦੇ, ਅਸੀਂ ਕਿਸ ਦੇ ਹਾਂ ਤੇ ਨਾਨਕ ਕਿਸ ਦਾ ਹੈ? ਇਹ ਸਭ ਕੁਝ ਆਪ ਦਾ ਹੀ ਹੈ, ਮੈਂ ਰੁਪਇਆਂ ਨੂੰ ਨਹੀਂ ਝੂਰਦਾ। ਰਾਏ ਨੇ ਕਹਿਆ, ਕਾਲੂ, ਜੋ ਕੁਝ ਤੂੰ ਕਰਦਾ ਹੈ ਸੋ ਭਲਾ ਹੀ ਕਰਦਾ ਹੈ, ਪਰ ਤੂੰ ਰੁਪਏ ਲੈ ਤੇ ਜਿਤਨਾ ਚਿਰ ਨਾਨਕ ਜੀ ਅਣਜਾਣਾ ਸਿਆਣਾ ਹੈ, ਤਿਤਨਾ ਚਿਰ ਨਾਨਕ ਜੀ ਦੀ ਖਿਦਮਤ ਅਸੀਂ ਕਰਾਂਗੇ। ਤਾਂ ਫਿਰ ਕਾਲੂ ਰੁਪਏ ਦੇਵੇ ਤੇ ਰਾਏ ਜੀ ਲਵੇ ਨਹੀਂ। ਤਾਂ ਉਮੈਦੇ ਕਿਹਾ, ਕਾਲੂ, ਰੁਪਏ ਲੈ ਲੈ ਤੇ ਰਾਏ ਜੀ ਦਾ ਆਖਿਆ ਫੇਰ ਨਹੀਂ। ਤਾਂ ਕਾਲੂ ਨੇ ਰੁਪਏ ਲੈ ਲਿੱਤੇ ਤੇ ਰੁਪਏ ਲੈ ਕੇ ਕਾਲੂ ਹੈਰਾਨ ਹੋਈ ਰਿਹਾ। ਰਾਏ ਨੇ ਕਿਹਾ, ਕਾਲੂ, ਅੱਜ ਤੀਂ ਲੈ ਕਰ ਨਾਨਕ ਜੀ ਨੂੰ ਪੋਸ਼ਾਕਾਂ ਵੀ ਅਸੀਂ ਬਣਾਏ ਦੇਵਾਂਗੇ, ਖਰਚ ਵੀ ਇਸ ਦਾ ਸਾਡੇ ਘਰੋਂ ਲੀਤਾ ਕਰ। ਤੂੰ ਮਾਇਆ ਦੇ ਲੋਭ ਕਰ ਐਸੇ ਸਤ ਧਰਮ ਵਾਲੇ ਨਾਨਕ ਪਰਮੇਸ਼ਰ ਦੇ ਪਿਆਰੇ ਨੂੰ ਨਾਲਾਇਕ ਨਾ ਕਹੀਂ। ਜਿਤਨਾ ਤੇਰੇ ਦਰ ਦਾ ਦਰਬ ਨਾਨਕ ਗਵਾਇਆ ਹੈ, ਸੋ ਹਿਸਾਬ ਕਰਕੇ ਸਭ ਮੇਰੇ ਕੋਲੋਂ ਲੈ ਲੈ। ਰਾਏ ਦੇਵੇ ਤੇ ਕਾਲੂ ਲਵੇ ਨਹੀਂ। ਬਾਰੰਬਾਰ ਰਾਏ ਬੁਲਾਰ ਇਹੀ ਆਖਿਆ, ਕਾਲੂ, ਤੇਰੇ ਪੁੱਤਰ ਨੇ ਜਗਤ ਦੇ ਬੰਧਨਾਂ ਕੋ ਹਟਾਵਣੇ ਵਾਸਤੇ ਮਨੁੱਖ ਦੇਹ ਧਾਰੀ ਹੈ। ਇਹ ਤੇਰਾ ਪੁੱਤਰ ਤਾਂ ਸੰਤ ਹੈ, ਇਸ ਨੂੰ ਵੇਖੀਂ ਕਦੀ ਝਿੜਕਦੋਂ। ਤਾਂ ਕਾਲੂ ਬੜਾ ਲੱਜਤ ਹੋ ਗਿਆ।
ਆਪਣੇ ਘਰ ਆਇਆ। ਤਲਵੰਡੀ ਦੇ ਜਿਤਨੇ ਲੋਕ ਖੱਤਰੀ, ਬ੍ਰਾਹਮਣ, ਹਿੰਦੂ, ਤੁਰਕ ਆਹੇ ਅਰ ਜੱਟ ਬੂਟ, ਸੋ ਸਭ ਕਾਲੂ ਨੂੰ ਬੁਰਾ ਬੁਰਾ ਆਖਣ ਲੱਗੇ, ਕੋਈ ਸਲਾਹੇ ਨਹੀਂ ਤੇ ਕਹਿਣ ਲੱਗੇ, ਦੇਖੋ ਭਾਈ, ਪਹਿਲੋਂ ਤਾਂ ਕਾਲੂ ਨੇ ਐਸਾ ਨਿਰਦਈ ਹੋ ਕੇ ਪੁੱਤਰ ਨੂੰ ਮਾਰਿਆ ਹੈ, ਚੰਡਾਲ ਦੀ ਤਰ੍ਹਾਂ ਮਾਰ ਪੁੱਤਰ ਨੂੰ ਕੀਤੀ ਹੈ। ਦੂਜਾ ਰਾਏ ਬੁਜਾਰ ਰਾਏ ਬੁਲਾਰ ਪਾਸੋਂ ਰੁਪਏ ਵੀ ਲਿੱਤੇ ਹੈ। ਤਾਂ ਫਿਰ ਅਗਲੇ ਦਿਨ ਕਾਲੂ ਰਾਏ ਬੁਲਾਰ ਪਾਸ ਆਇਆ ਅਤੇ ਆਏ ਕਰ ਰਾਏ ਬੁਲਾਰ ਦੇ ਪੈਰਾਂ ਪਰ ਢਹਿ ਪਿਆ ਅਤੇ ਆਖਿਓ, ਰਾਏ ਜੀ, ਮੇਰੀ ਜਗ੍ਹਾ ਤੇ ਹੋਰ ਕੋਈ ਨਹੀਂ, ਇਹ ਰੁਪਏ ਤੁਸੀਂ ਆਪਣੇ ਫੇਰ ਲਵੋ ਜੀ। ਤਾਂ ਰਾਏ ਬੁਲਾਰ ਨੇ ਕਿਹਾ, ਹੇ ਕਾਲੂ, ਇਹ ਰੁਪਏ ਅਸਾਂ ਤੈਨੂੰ ਨਹੀਂ ਦਿੱਤੇ, ਅਸਾਂ ਗੁਰੂ ਨਾਨਕ ਜੀ ਦੇ ਰੁਪਏ ਦੇਵਨੇ ਆਹੇ, ਸੋ ਅਸਾਂ ਨੇ ਦਿੱਤੇ ਹਨ। ਫਿਰ ਅਸੀਂ ਤੇਰੇ ਪਾਸੋਂ ਰੁਪਏ ਕਿਹੇ ਲਈਏ? ਤਾਂ ਕਾਲੂ ਨੇ ਕਿਹਾ, ਹੇ ਰਾਏ ਜੀ, ਨਾਨਕ ਦੇ ਪਾਸ ਰੁਪਏ ਕਿੱਥੋਂ ਆਏ ਜੋ ਤੁਸਾਂ ਉਸ ਪਾਸੋਂ ਉਧਾਰ ਲਿੱਤੇ ਆਹੇ? ਤਾਂ ਰਾਏ ਜੀ ਬੁਲਾਰ ਨੇ ਕਿਹਾ, ਕਾਲੂ, ਤੈਨੂੰ ਇਸ ਬਾਤ ਦੀ ਖਬਰ ਕੋਈ ਨਹੀਂ, ਜਿਤਨੀ ਮਾਇਆ ਇਸ ਜਹਾਨ ਉੱਪਰ ਦੁਨੀਆ ਵਿੱਚ ਹੈ, ਸਭ ਇਸੇ ਦੀ ਹੈ। ਸਭ ਦੌਲਤ ਦੁਨੀਆ ਦਾ ਇਹ ਮਾਲਕ ਹੈ। ਜਿਤਨੇ ਮੇਰੇ ਘਰ ਵਿੱਚ ਸੁੱਖ ਹਨ, ਘੋੜੇ, ਰਥ, ਦੌਲਤ, ਹੁਕਮ, ਇਹ ਸਭ ਨਾਨਕ ਜੀ ਦਾ ਹੀ ਸਦਕਾ ਹੈ। ਮੈਂ ਇਸ ਦਾ ਹੀ ਦਿੱਤਾ ਖਾਂਦਾ ਹਾਂ। ਅਸੀਂ ਛੋੜ ਕੇ ਹੇ ਕਾਲੂ, ਸੰਸਾਰ ਸਾਰਾ ਹੀ ਇਸ ਦਾ ਦਿੱਤਾ ਖਾਂਦਾ ਹੈ। ਇਸ ਬਾਤ ਨੂੰ ਸੁਣਕਰ ਲੋਕ ਸਭ ਜਿਹੜੇ ਬੈਠੇ ਸਨ, ਉਹਨਾਂ ਦੀ ਨਿਸ਼ਾ ਹੋ ਗਈ। ਤਬ ਕਾਲੂ ਘਰ ਕੋ ਆਇਆ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।